ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕਉ ਕੀਜੈ ਦਾਸ, ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚੱਲਹਿ ਮਿਲੰਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪ ਸੰਗਤਾਂ ਨੇ ਕਈ ਦਿਨਾਂ ਤੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਬਾਣੀ ਦੇ ਜਾਪ ਸ੍ਰੀ ਸੁਖਮਨੀ ਸਾਹਿਬ, ਜਪਜੀ ਸਾਹਿਬ, ਚੌਪਈ ਸਾਹਿਬ ਤੇ ਆਨੰਦ ਸਾਹਿਬ ਬਾਣੀ ਦੇ ਪਾਠ ਸ਼ਹੀਦਾਂ ਦੀ ਯਾਦ ਵਿੱਚ ਕੀਤੇ ਨੇ। ਮਾਲਕ ਦੀ ਬੜੀ ਰਹਿਮਤ, ਅੱਗੇ ਵੀ ਆਪਾਂ ਜਾਪ ਕਰਨੇ ਨੇ, ਕਿਉਂਕਿ ਛੇ ਜੂਨ ਤੱਕ ਸ਼ਹੀਦੀਆਂ ਉੱਨੀ ਸੌ ਚੁਰਾਸੀ ਵਿੱਚ ਹੋਈਆਂ। ਸੋ ਅੱਜ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਤ, ਨਾਮ ਕੇ ਜਹਾਜ਼, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਵਿਖੇ ਡੇਰਾ ਸਾਹਿਬ ਸ਼ਹੀਦ ਕੀਤੇ ਗਏ। ਭਾਈ ਸਾਹਿਬ ਨੇ ਅਰਦਾਸ ਵਿੱਚ ਇੱਕ ਸ਼ਬਦ ਆਖਿਆ ਕਿ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਇਹ ਬੜਾ ਔਖਾ ਹੈ। ਜੇ ਕੋਈ ਜ਼ਬਰ ਕਰਦਾ ਹੋਵੇ ਤੇ ਅੱਗੋਂ ਸਬਰ ਕਰ ਲੈਣਾ ਇਹ ਬਹੁਤ ਔਖਾ ਹੈ। ਚਾਰ ਗੁਣ ਵੱਡੇ ਗੁਰੂ ਅਰਜਨ ਦੇਵ ਮਹਾਰਾਜ ਨਾਲ ਜੁੜਦੇ ਨੇ, ਚਾਰ ਗੁਣ। ਵੈਸੇ ਤਾਂ ਦਸ ਗੁਰੂਆਂ ਦੇ ਨਾਲ ਕੋਈ ਨਾ ਕੋਈ ਗੁਣ ਵੱਡੇ ਹਨ, ਲੇਕਿਨ ਗੁਰੂ ਅਰਜਨ ਦੇਵ ਮਹਾਰਾਜ ਨਾਲ ਚਾਰ ਗੁਣ। ਪਹਿਲਾ ਗੁਣ ਸ਼ਹੀਦਾਂ ਦੇ ਸਰਤਾਜ, ਸਿਰਾਂ ਦੇ ਤਾਜ ਬਣੇ। ਸਿਰ ਪਹਿਲਾਂ ਵੀ ਲੱਗੇ ਸਨ, ਦੁਆਪਰ ਵਿੱਚ ਵੀ ਸਿਰ ਲੱਗੇ ਬੜੇ।
ਲੱਖਾਂ ਦੀ ਗਿਣਤੀ ਵਿੱਚ ਯੁੱਧ ਵਿੱਚ ਲੋਕ ਮਾਰੇ ਗਏ। ਉਹਦੇ ਵਿੱਚ ਕੈਰੋਂ ਤੇ ਪਾਂਡਵ ਵੀ ਮਾਰੇ ਗਏ, ਚਾਚੇ ਤਾਏ ਵੀ ਉਹਨਾਂ ਦੇ ਮਾਰੇ ਗਏ। ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ ਜੀ ਨਾਲ ਲੰਕਾ ਵਿੱਚ ਯੁੱਧ ਹੋਇਆ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਕਤਲ ਹੋਏ, ਯੁੱਧ ਵਿੱਚ ਮਾਰੇ ਗਏ। ਲੇਕਿਨ ਅੱਜ ਤੱਕ ਕਿਸੇ ਗੁਰੂ ਪੀਰ ਪੈਗੰਬਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਸ਼ਹੀਦੀ ਨਹੀਂ ਪਾਈ। ਯਸੂ ਜੀ ਨੇ ਸ਼ਹੀਦੀ ਪਾਈ, ਸੂਲੀ ਤੇ ਟੰਗਿਆ ਗਿਆ, ਉਹਨਾਂ ਵੀ ਭਾਣਾ ਮੰਨੇ, ਪਰ ਉਹਨਾਂ ਨੇ ਇੱਕ ਗੱਲ ਕਹੀ ਜਦੋਂ ਸੂਲੀ ਤੇ ਚਾੜਿਆ ਨਾ, ਤੇ ਉਹਨਾਂ ਨੇ ਇੱਕ ਸ਼ਬਦ ਆਖਿਆ ਕਿ ਪ੍ਰਮਾਤਮਾ ਮੈਨੂੰ ਕੋਈ ਦੁੱਖ ਨਹੀਂ ਹੈ, ਕੋਈ ਗਿਲਾ ਨਹੀਂ ਹੈ, ਮੈਂ ਆਪਣੀ ਕੌਮ ਆਪਣੀ ਧਰਮ ਪਿੱਛੇ ਸੂਲੀ ਚੜਿਆ, ਪਰ ਇਹ ਤਾਂ ਦੱਸ ਮੇਰਾ ਕਸੂਰ ਕੀ ਹੈ। ਤ੍ਰੇਤੇ ਵਿੱਚ ਰਾਮ ਜੀ ਆਏ, ਯੁੱਧ ਹੋਏ, ਸ਼ਹੀਦ ਨਹੀਂ ਹੋਏ। ਕ੍ਰਿਸ਼ਨ ਮਹਾਰਾਜ ਗੀਤਾ ਉਚਾਰ ਗਏ, ਕੁਰੂਕਸ਼ੇਤਰ ਵਿੱਚ ਜੰਗ ਹੋਇਆ, ਸ਼ਹੀਦ ਨਹੀਂ ਹੋਏ। ਮੁਹੰਮਦ ਸਾਹਿਬ ਇਸਲਾਮ ਧਰਮ ਦੇ ਬਾਨੀ ਨੇ, ਸ਼ਹੀਦ ਨਹੀਂ ਹੋਏ। ਉਹਨਾਂ ਦੇ ਪੋਤਰੇ ਸ਼ਹੀਦ ਹੋਏ ਅੱਗੇ ਜਾ ਕੇ, ਹਸਨ ਤੇ ਹੁਸੈਨ। ਮੁਹੰਮਦ ਸਾਹਿਬ ਦਾ ਜਿਹੜਾ ਜਵਾਈ ਸਨ ਹਜ਼ਰਤ ਹੁਸੈਨ, ਉਹਨਾਂ ਦੇ ਦੋ ਬੇਟੇ ਸੀ, ਹਸਨ ਤੇ ਹੁਸੈਨ। ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀ। ਲੇਕਿਨ ਗੁਰੂ ਅਰਜਨ ਦੇਵ ਮਹਾਰਾਜ ਸਾਰੇ ਸ਼ਹੀਦਾਂ ਦੇ ਚਾਰ ਯੁੱਗਾਂ 'ਚ ਜਿੰਨੇ ਸ਼ਹੀਦ ਹੋਏ ਉਹਨਾਂ ਦੇ ਸਿਰ ਤਾਜ ਬਣੇ। ਉਹਦਾ ਕਾਰਨ ਇਹੀ ਸੀ ਕਿ ਅੱਜ ਤੱਕ ਜੇ ਗੁਰੂ ਹੋਇਆ ਤੇ ਉਹਨੇ ਬਾਣੀ ਨਹੀਂ ਉਚਾਰੀ, ਜੇ ਬਾਣੀ ਰੱਬ ਦਾ ਕਲਾਮ ਉਚਾਰਿਆ ਨਹੀਂ, ਜੇ ਉਚਾਰਿਆ ਤਾਂ ਉਹ ਸ਼ਹੀਦ ਨਹੀਂ ਹੋਇਆ। ਸਾਰੇ ਗੁਣ ਜੇ ਇਕੱਠੇ ਕਰੀਏ, ਬਾਣੀ ਉਚਾਰਨ ਵਾਲੇ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਵਾਲੇ, ਭਾਣਾ ਮਿੱਠਾ ਕਰਕੇ ਮੰਨਣ ਵਾਲੇ, ਖੁਦ ਗੁਰੂ ਆਪ ਤੱਤੀਆਂ ਤਵੀਆਂ ਤੇ ਬੈਠ ਕੇ ਸ਼ਹੀਦੀ ਪਾ ਰਹੇ ਨੇ, ਤਾਂ ਉਹਨਾਂ ਨੂੰ ਕਿਹਾ ਜਾਂਦਾ ਸ਼ਹੀਦਾਂ ਦੇ ਸਿਰ ਤਾਜ। ਅਗਲਾ ਗੁਣ ਹੈ ਬਾਣੀ ਕੇ ਬੋਹਿਤ। ਬੋਹਿਤ ਕਹਿੰਦੇ ਨੇ ਸਾਗਰ ਨੂੰ। ਬਾਣੀ ਦੇ ਸਾਗਰ ਕਿਵੇਂ ਬਣੇ?
ਟੂਕ ਮਾਤਰ ਮੈਂ ਗੱਲ ਕਰਾਂ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਦੋ ਭਰਾ ਸਨ, ਪ੍ਰਿਥੀ ਚੰਦ ਮਹਾਦੇਵ ਤੇ ਤੀਜੇ ਸਨ। ਗੁਰਮੁਖੋ, ਧੰਨ ਗੁਰੂ ਰਾਮਦਾਸ ਅੰਦਰ ਸਟੇਜ ਗੁਰਬਾਣੀ ਸੰਭਾਲ ਰਹੇ ਸਨ। ਬੀਬੀ ਭਾਨੀ ਪ੍ਰਸ਼ਾਦੇ ਪਕਾ ਰਹੀ ਸੀ। ਪ੍ਰਿਥੀ ਚੰਦ ਤੇ ਮਹਾਦੇਵ ਆਸੇ-ਪਾਸੇ ਸਨ ਤੇ ਵਿਹੜੇ ਵਿੱਚ ਮੰਜਾ ਡਾਹ ਕੇ ਬੈਠੇ ਨੇ ਗੁਰੂ ਅਮਰਦਾਸ ਤੇ ਚੁੱਲ੍ਹੇ ਤੇ ਪ੍ਰਸ਼ਾਦੇ ਪੱਕ ਰਹੇ ਨੇ। ਗੁਰੂ ਅਰਜਨ ਦੇਵ ਛੋਟੇ ਹੋਣ ਕਰਕੇ ਨਾਲ ਹੀ ਮਾਤਾ ਜੀ ਦੇ ਖੇਡਦੇ ਸਨ, ਕੋਲ ਰਹਿੰਦੇ ਸਨ। ਇਧਰੋਂ ਪ੍ਰਸ਼ਾਦਾ ਪੱਕ ਰਿਹਾ, ਇਧਰੋਂ ਗੁਰੂ ਅਰਜਨ ਦੇਵ ਮਹਾਰਾਜ ਸਿਰਫ ਦੋ ਸਾਲ ਦੇ ਨੇ ਤੇ ਰਿੜਦਿਆਂ ਰਿੜਦਿਆਂ ਇੱਕ ਹੱਥ ਨਾਲ ਮਹਾਰਾਜ ਜੀ ਦੇ ਮੰਜੇ ਦੇ ਪਾਵੇ ਨੂੰ ਹੱਥ ਪਾਇਆ ਤੇ ਦੂਸਰਾ ਹੱਥ ਥਾਲ ਨੂੰ ਪਾ ਲਿਆ, ਜਿਸ ਥਾਲ ਵਿੱਚ ਪ੍ਰਸ਼ਾਦਾ ਛਕ ਰਹੇ ਸੀ। ਤੇ ਉਹਦੇ ਵਿੱਚ ਵੀ ਤਿੰਨ ਚੀਜ਼ਾਂ ਸਨ। ਮਹਾਰਾਜ ਦੇ ਥਾਲ ਵਿੱਚ ਇੱਕ ਸਬਜ਼ੀ ਸੀ, ਇੱਕ ਦਹੀਂ ਸੀ, ਇੱਕ ਘਿਓ ਸ਼ੱਕਰ ਸੀ। ਥਾਲ ਦੇ ਵਿੱਚ ਤਿੰਨ ਵਸਤੂ ਪਾਈਆਂ, ਹੱਥ ਪਾ ਲਿਆ। ਇੱਕ ਤਾਂ ਬੀਬੀ ਭਾਨੀ ਜੀ ਉੱਠ ਕੇ ਆਏ ਤੇ ਲੈ ਗਏ। ਦੂਸਰੀ ਵਾਰ ਫਿਰ ਇਹੀ ਕਾਰਜ ਹੋਇਆ, ਤੀਜੀ ਵਾਰ ਫਿਰ ਹੋਇਆ। ਗੁਰੂ ਅਮਰਦਾਸ ਮਹਾਰਾਜ ਇੰਨੇ ਖੁਸ਼ ਹੋਏ, ਕਹਿਣ ਲੱਗੇ, ਪੁੱਤਰ ਮੇਰੀ ਇਹ ਧੀਏ, ਤੇਰੀ ਸੇਵਾ ਦਾ ਇੰਨਾ ਫਲ ਲੱਗੇਗਾ ਕਿ ਇਸ ਮੰਜੀ ਤੇ ਤੇਰਾ ਪੁੱਤਰ ਇੱਕ ਦਿਨ ਜ਼ਰੂਰ ਬੈਠੇਗਾ,
ਵਾਹਿਗੁਰੂ।
ਜ਼ਰੂਰ ਬੈਠੇਗਾ। ਫਿਰ ਦੂਜਾ ਬਚਨ ਕੀਤਾ ਕਿ ਇਹ ਜਿਹੜਾ ਥਾਲ ਤੂੰ ਮੇਰੇ ਪ੍ਰਸ਼ਾਦੇ ਖਾਣ ਵਾਸਤੇ ਪਕਾਇਆ, ਇਹ ਥਾਲ ਇਹੋ ਜਿਹਾ ਪਕਾਊਗਾ ਜਿਹਦੇ ਵਿੱਚੋਂ ਸਾਰੇ ਗੁਰੂ ਦੇ ਸਿੱਖ ਰੱਜ ਰੱਜ ਭੋਜਨ ਖਾਇਆ ਕਰਨਗੇ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਉਹ ਥਾਲ ਕਿਹੜਾ ਸਾਜਿਆ? ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈ ਹੋ। ਇਹ ਤਿੰਨ ਵਸਤੂਆਂ ਕਿਹੜੀਆਂ? ਸਤ, ਸੰਤੋਖ ਤੇ ਗੁਰੂ ਕੀ ਵਿਚਾਰ। ਕਥਾ ਵਿਚਾਰ ਕਰਨੀ, ਵਿਚਾਰ ਸੁਣਨੀ, ਗੁਰਬਾਣੀ ਦੀ ਵਿਚਾਰ ਹਿਰਦੇ ਵਿੱਚ ਧਾਰਨ ਕਰਨੀ। ਇਹ ਤਿੰਨ ਚੀਜ਼ਾਂ ਹੀ ਉਦੋਂ ਗੁਰੂ ਜੀ ਨੇ ਰੱਖੀਆਂ ਤੇ ਨਾਲ ਹੀ ਕਹਿ ਦਿੱਤਾ ਜੇ ਤਿੰਨੇ ਚੀਜ਼ਾਂ ਸਿੱਖ ਕੋਲ ਹੋਣਗੀਆਂ ਤੇ ਅੰਮ੍ਰਿਤ ਨਾਮ ਉਹਦੇ ਹਿਰਦੇ ਵਿੱਚ ਟਿਕ ਜਾਇਆ ਕਰੂਗਾ। ਸਤ ਹੋਏਗਾ, ਸੰਤੋਖ ਹੋਏਗਾ, ਵਿਚਾਰ ਹੋਏਗੀ ਤੇ ਫਿਰ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ।
ਵਾਹਿਗੁਰੂ।
ਜਿਹੜਾ ਖਾਊਗਾ, ਜਿਹੜਾ ਪਚਾਊਗਾ ਇਸ ਬਾਣੀ ਨੂੰ, ਪਚਾਉਣਾ ਵੀ ਤਾਂ ਪੈਂਦਾ ਹੈ ਨਾ, ਪਚਾਉਣੀ ਤਾਂ ਬਹੁਤ ਔਖੀ ਹੈ। ਪੜ੍ਹਨੀ ਸੌਖੀ ਹੈ, ਸੁਣਨੀ ਸੌਖੀ ਹੈ, ਕਥਾ ਕਰਨੀ ਸੌਖੀ ਹੈ, ਕਥਾ ਸੁਣਨੀ ਸੌਖੀ ਹੈ, ਪਰ ਇਹਨਾਂ ਸਾਰਿਆਂ ਨੂੰ ਭੁੰਚਣਾ, ਪਚਾਉਣਾ ਬਹੁਤ ਔਖਾ ਹੈ।
ਬੰਦਾ ਨਿੰਦਿਆ 'ਚ ਪੈ ਜਾਂਦਾ, ਆਪਣੇ ਆਪ 'ਚ ਹੰਕਾਰੀ ਹੋ ਜਾਂਦਾ, ਮੈਂ ਗਿਆਨੀ, ਮੈਂ ਧਿਆਨੀ। ਮਹਾਰਾਜ ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਉਹਦਾ ਉਧਾਰ ਹੋ ਜਾਏਗਾ ਗੁਰੂ ਦੇ ਸਿੱਖ ਦਾ, ਗੁਰੂ ਦੇ ਪਿਆਰਿਆਂ ਦਾ। ਤੇ ਫਿਰ ਬਾਣੀ ਕੇ ਸਾਗਰ ਬਣੇ, ਆਪ ਹੀ ਬਾਣੀ ਉਚਾਰੀ, ਆਪ ਹੀ ਬਾਣੀ ਲਿਖਵਾਈ, ਭਗਤਾਂ ਦੀ, ਗੁਰੂਆਂ ਦੀ, ਸਭ ਦੀ, ਗੁਰੂ ਕੇ ਸਿੱਖਾਂ ਦੀ ਬਾਣੀ। ਤੇ ਸਾਧ ਸੰਗਤ ਜੀ, ਤੀਸਰਾ ਕੀ ਹੈ? ਪਹਿਲਾ ਹੈ ਸ਼ਹੀਦਾਂ ਦੇ ਸਰਤਾਜ, ਦੂਜਾ ਹੈ ਬਾਣੀ ਕੇ ਬੋਹਿਥ, ਤੀਸਰੇ ਬਣੇ ਨਾਮ ਕੇ ਜਹਾਜ਼। ਉਹਨਾਂ ਨੇ ਇੱਕ ਸਾਨੂੰ ਪਹਿਲਾਂ ਜਹਾਜ਼ ਬਣਾ ਕੇ ਦਿੱਤਾ। ਤੁਸੀਂ ਹੁਣੇ ਪੜ੍ਹਿਆ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ।
ਜਹਾਜ਼ ਪਾਰ।
ਜਿਹੜਾ ਚੜੇਗਾ ਤੇ ਉਹੀ ਉਤਰੂਗਾ ਨਾ। ਜਿਹੜਾ ਜਹਾਜ਼ ਵਿੱਚ ਬੈਠਾ ਹੀ ਨਹੀਂ, ਉਹ ਸੱਤ ਸਮੁੰਦਰ ਪਾਰ ਕੇ ਮੈਂ ਕੈਨੇਡਾ ਪਹੁੰਚ ਗਿਆ, ਦਿੱਲੀ ਬੈਠਾ ਹੀ, ਇਹ ਕਿਤਨਾ ਹੋ ਸਕਦਾ? ਜੇ ਜੇ ਚੜ੍ਹਿਆ ਚੜੇ ਸੋ ਉਤਰੇ ਪਾਰ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਹਾਂ।
ਨਾਮ ਕੇ ਜਹਾਜ਼ ਬਣੇ ਤੇ ਐਸਾ ਜਹਾਜ਼ ਬਣਾਇਆ ਸ੍ਰੀ ਹਰਿਮੰਦਰ ਸਾਹਿਬ। ਉਸ ਜਹਾਜ਼ ਦੇ ਵਿੱਚ ਇੰਜਨ ਕਿਹੜਾ ਰੱਖਿਆ? ਕਿਉਂਕਿ ਜਹਾਜ਼ ਨੂੰ ਚਲਾਉਂਦਾ ਕੌਣ ਹੈ? ਇੰਜਣ। ਉਸ ਹਰਿਮੰਦਰ ਸਾਹਿਬ ਦੇ ਜਹਾਜ਼ ਵਿੱਚ ਇੰਜਨ ਕਿਹੜਾ ਰੱਖਿਆ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਤੇ ਫਿਰ ਐਸਾ ਜਹਾਜ਼ ਉਡਾਇਆ, ਅੱਜ ਵੀ ਗੁਰੂ ਦੇ ਸਿੱਖ ਆਤਮਿਕ ਉਡਾਰੀਆਂ ਮਾਰਦੇ।
ਵਾਹਿਗੁਰੂ।
ਹੁਣੇ ਤੁਸੀਂ ਇੱਕ ਸ਼ਬਦ ਪੜ੍ਹਿਆ ਸੁਖਮਨੀ ਸਾਹਿਬ ਵਿੱਚ, ਆਤਮ ਉਡਾਰੀਆਂ ਦੀ ਜਿਹੜੀ ਤੇਰ੍ਹਵੀਂ ਅਸ਼ਟਪਦੀ ਹੈ ਨਾ, ਇਹ ਆਤਮਿਕ ਉਡਾਰੀ ਦੀ ਹੈ ਕਿ ਜਦੋਂ ਆਤਮਾ ਨੇ ਉਡਾਰੀ ਮਾਰਨੀ ਨਾ ਜਿਉਂਦਿਆਂ ਜੀ, ਇੱਕ ਤਾਂ ਹੋਗਾ ਨਾ ਬੰਦਾ ਮਰ ਗਿਆ, ਆਤਮਾ ਉਡਾਰੀ ਮਾਰ ਗਈ, ਜਿਹੜੇ ਜਿਉਂਦਿਆਂ ਜੀ ਉਡਾਰੀ ਮਾਰਨੀ, ਰਹਿੰਦੇ ਸਰੀਰ ਦੇ ਵਿੱਚ ਜਿਹੜਾ ਆਨੰਦ ਮਰਨ ਤੋਂ ਬਾਅਦ ਪ੍ਰਾਪਤ ਹੋਣਾ, ਉਹ ਜਿਉਂਦਿਆਂ ਜੀ ਆਨੰਦ ਲੈਣਾ, ਆਤਮਿਕ ਉਡਾਰੀਆਂ ਮਾਰਨੀਆਂ, ਤੇਰ੍ਹਵੀਂ ਅਸ਼ਟਪਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਗਿਆਨ ਵਿਨਾਸ਼। ਪਰਗਾਸ।
ਮਨ ਵਿੱਚ ਪ੍ਰਕਾਸ਼ ਹੋ ਗਿਆ ਤੇ ਗਿਆਨ ਦਾ ਅੰਧੇਰਾ ਪ੍ਰਗਟ ਹੋ ਗਿਆ। ਗਿਆਨ ਦਾ ਅੰਜਨ ਸੁਰਮਾ ਪਾਇਆ, ਅਗਿਆਨ ਅੰਧੇਰ ਵਿਨਾਸ਼ ਹੋ ਗਿਆ। ਮਹਾਰਾਜ ਕਹਿੰਦੇ ਜੇ ਬਾਈ ਅਸ਼ਟਪਦੀਆਂ ਤੂੰ ਚਿੱਤ ਲਾ ਕੇ ਪੜ੍ਹ ਲਵੇਂ ਤੇ ਤੈਂ ਵੀ ਕਹਿੰਦੀ ਮੈਂ ਤੇਰੇ ਅਗਿਆਨ ਦਾ ਨਾਸ਼ ਕਰ ਦਿਆਂਗੀ। ਤੇ ਅੱਗੇ ਦੇਖੋ ਆਤਮਿਕ ਉਡਾਰੀ ਆ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਲਾਗਾ ਮੀ
ਫਿਰ ਉਹ ਰੱਬ ਦਾ ਨਾਮ ਐਡਾ ਮਿੱਠਾ ਲੱਗਣ ਲੱਗ ਪੈਂਦਾ। ਸੁਨ ਸਮਾਦ ਅਨਹਦ ਤਹਿਨਾਦ, ਕਹਿਣ ਨਾ ਜਾਈ ਅਚਰਜ ਬਿਸਮਾਦ।
ਅਚਰਜ ਬਿਸਮਾਦ।
ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋ ਜੀ।
ਸਜੀਵ।
ਸਾਰੀ ਅਸ਼ਟਪਦੀ ਆਤਮਿਕ ਉਡਾਰੀ ਦੀ ਸਾਰੀ, ਕਿ ਬੰਦਾ ਆਪਣੇ ਰਹਿੰਦੇ ਸਰੀਰ ਵਿੱਚ ਆਤਮਿਕ ਉਡਾਰੀਆਂ ਲਾਉਂਦਾ ਹੈ, ਦੁੱਖਾਂ ਸੁੱਖਾਂ ਤੋਂ ਪਾਸੇ ਹੋ ਜਾਂਦਾ। ਬਾਣੀ ਕੇ ਬੋਹਿਥ ਬਣੇ, ਨਾਮ ਕੇ ਜਹਾਜ਼ ਬਣੇ। ਤੇ ਚੌਥੀ ਗੱਲ ਉਹਨਾਂ ਪੂਰੀ ਕੀਤੀ ਸਾਈਂ ਮੀਆਂ ਮੀਰ ਦੇ ਸਵਾਲ ਕਰਨ ਤੇ। ਹਰਿਮੰਦਰ ਸਾਹਿਬ ਕੀਰਤਨ ਹੋ ਰਿਹਾ ਸੀ, ਭਾਈ ਗੁਰਦਾਸ ਜੀ ਬੈਠੇ ਨੇ, ਬਾਬਾ ਬੁੱਢਾ ਜੀ ਚੌਰ ਕਰ ਰਹੇ ਨੇ, ਸੱਤਾ ਬਲਵੰਡ ਕੀਰਤਨ ਕਰ ਰਿਹਾ ਹੈ। ਸਾਹਮਣੇ ਬਹਿ ਕੇ, ਜਿੱਥੇ ਹੁਣ ਬੀਬੀਆਂ ਬਹਿੰਦੀਆਂ ਨਾ ਹਰਿਮੰਦਰ ਸਾਹਿਬ ਰਾਗੀਆਂ ਦੇ ਸਾਹਮਣੇ, ਇੱਥੇ ਕਿਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਆਹ ਕਰਦੇ ਸੀ ਤੇ ਚੌਰ ਸਾਹਿਬ ਤੇ ਬਾਬਾ ਬੁੱਢਾ ਜੀ ਵਿਆਹ ਕਰਦੇ ਸੀ। ਤੇ ਕਹਿਣ ਲੱਗੇ, ਰਾਗੀ ਸਿੰਘੋ, ਅੱਜ ਮੈਨੂੰ ਸ਼ਬਦ ਸੁਣਾਓ, ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਉਹਨਾਂ ਸ਼ਬਦ ਪੜ੍ਹਿਆ, ਸਮਾਪਤੀ ਹੋਈ। ਸਾਈਂ ਮੀਆਂ ਮੀਰ ਜੀ ਮੱਥਾ ਟੇਕਣ ਆਏ। ਉਹਨਾਂ ਆਖਿਆ, ਗੁਰੂ ਜੀ, ਮੈਂ ਦੁਨੀਆ ਵਿੱਚ ਇਹੋ ਜਿਹਾ ਕੋਈ ਨਹੀਂ ਦੇਖਿਆ ਕਿ ਜਿਹੜਾ ਕਹੇ ਵੀ ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਮੈਂ ਦੁਨੀਆ 'ਚ ਨਹੀਂ ਵੇਖਿਆ ਤੇਰਾ ਕੀਆ ਮੀਠਾ ਲਾਗੈ। ਮੈਂ ਦੁਨੀਆ ਵਿੱਚ ਨਹੀਂ ਵੇਖਿਆ ਕਿ ਐਸਾ ਵੀ ਹੋ ਸਕਦਾ ਹੈ ਕਿ ਰੱਬ ਜਿੱਥੇ ਖਿਲਾਰੇ ਉੱਥੇ ਖੜ ਜਾਏ। ਮਹਾਰਾਜ ਕਹਿੰਦੇ ਕੋਈ ਇੱਕ ਦਿਨ ਜ਼ਰੂਰ ਆਏਗਾ ਐਸਾ। ਪਰ ਜਦੋਂ ਲਾਹੌਰ ਦੀ ਧਰਤੀ ਤੇ ਸ਼ਹੀਦੀ ਤੋਂ ਪਹਿਲਾਂ ਸਾਈਂ ਮੀਆਂ ਮੀਰ ਮਿਲਣ ਆਏ, ਕਹਿਣ ਲੱਗੇ, ਸਾਈਂ ਜੀ, ਤੁਸੀਂ ਸਵਾਲ ਕੀਤਾ ਸੀ, ਤੁਹਾਡੇ ਸਵਾਲ ਦਾ ਮੈਂ ਜਵਾਬ ਦੇ ਰਿਹਾ ਤੱਤੀਆਂ ਤਵੀਆਂ ਤੇ ਬਹਿ ਕੇ। ਤੁਸੀਂ ਕਹਿੰਦੇ ਸੀ ਹੋ ਨਹੀਂ ਸਕਦਾ। ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਚੱਲ ਕੇ ਗਏ ਲਾਹੌਰ ਦੀ ਧਰਤੀ ਤੇ, ਆਪ ਚੱਲ ਕੇ ਗਏ। ਉੱਥੇ ਕਈ ਸ਼ਰਤਾਂ ਵੀ ਹੋਈਆਂ, ਉੱਥੇ ਬੜਾ ਕੁਝ ਹੋਇਆ, ਬੜੀਆਂ ਚੰਦੂ ਨੇ ਸ਼ਰਤਾਂ ਰੱਖੀਆਂ ਸੀ। ਸਭ ਤੋਂ ਪਹਿਲੀ ਸ਼ਰਤ ਜਿਹੜੀ ਸੀ ਨਾ, ਜਦੋਂ ਬਾਣੀ ਉਚਾਰ ਕੇ ਪ੍ਰਕਾਸ਼ ਹੋਇਆ ਸੀ ਨਾ, ਤੇ ਪ੍ਰਿਥੀ ਚੰਦ ਤੇ ਇਹਦਾ ਮੁਨੀਮ ਪੰਡਤ ਹਰਦਿਆਲ ਤੇ ਫੱਤਾ, ਜਿਹਨੂੰ ਤੁਸੀਂ ਦੁੱਧ ਚੜਾਉਣੇ ਹੋ, ਸ਼ੇਖ ਫੱਤਾ, ਨੂਰਦੀਨ, ਇਹ ਸਾਰੇ ਇਕੱਠੇ ਹੋ ਕੇ ਗਏ ਸੀ ਚੰਦੂ ਨੂੰ ਨਾਲ ਲੈ ਕੇ, ਕਿਉਂਕਿ ਚੰਦੂ ਦੀ ਜਹਾਂਗੀਰ ਨਾਲ ਯਾਰੀ ਸੀ। ਕਹਿਣ ਲੱਗੇ ਕਿ ਗ੍ਰੰਥ ਬਣਾਇਆ, ਇੰਨੀ ਸੰਗਤ ਆਉਂਦੀ ਹੈ, ਇੰਨੀ ਸੰਗਤ ਪੜ੍ਹਨ ਲੱਗ ਪਈ ਹੈ ਤੇ ਕਈ ਤਾਂ ਪੜ੍ਹਦੇ ਪੜ੍ਹਦੇ ਜਿਹੜੇ ਨੇ ਆਪਣਾ ਸਰੀਰ ਹੀ ਭੁੱਲ ਜਾਂਦੇ ਨੇ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਤੇ ਉਦੋਂ ਜਹਾਂਗੀਰ ਨੇ ਕਿਹਾ ਝੂਠ ਦੀ ਦੁਕਾਨ ਬੰਦ ਕਰਾਓ, ਤੇ ਡਿਊਟੀ ਲਾਈ ਸੀ ਚੰਦੂ ਦੀ। ਪਰ ਉਹਨੇ ਕਿਹਾ ਇੱਕ ਦੋ ਸ਼ਰਤਾਂ ਜੇ ਗੁਰੂ ਮੰਨ ਲਵੇ ਨਾ ਤੇ ਫਿਰ ਕੁਝ ਨਾ ਕਿਹਾ। ਉਹਨੇ ਫਿਰ ਆਪਣੇ ਭਗਤ ਮੰਗਾਏ, ਭਗਤ ਛੱਜੂ, ਭਗਤ ਪੀਲੂ, ਭਗਤ ਕਾਹਨਾ, ਇਹ ਆਏ। ਇਹਨਾਂ ਨੇ ਨਾ ਬਾਣੀਆਂ ਸੁਣਾਈਆਂ ਆਪੋ ਆਪਣੀਆਂ। ਮਹਾਰਾਜ ਕਹਿੰਦੇ ਤੁਹਾਡੀ ਬਾਣੀ ਜਿਹੜੀ ਗੁਰਮਤਿ ਵਿੱਚ ਨਹੀਂ ਹੈ, ਤੇ ਗੁਰੂ ਗ੍ਰੰਥ ਸਾਹਿਬ ਸਾਰਾ ਗੁਰਮਤਿ ਵਿੱਚ ਹੈ, ਗੁਰੂ ਦੀ ਮੱਤ ਅਨੁਸਾਰ ਚੱਲਦਾ ਹੈ, ਤੁਸੀਂ ਗੁਰਮਤਿ ਵਿੱਚ ਨਹੀਂ, ਤੁਹਾਡੀ ਬਾਣੀ ਦਾ ਇੱਕ ਸ਼ਬਦ ਵੀ ਅਸੀਂ ਨਹੀਂ ਲਿਖ ਸਕਦੇ।
ਫਿਰ ਸਾਧ ਸੰਗਤ, ਇਸ ਬਾਣੀ ਦਾ ਕਈ ਵਾਰ ਮੁਆਇਨਾ ਹੋਇਆ। ਮੁਆਇਨਾ ਮਤਲਬ ਆ ਕੇ ਤੇ ਪ੍ਰਸ਼ਨ ਉੱਤਰ ਹੋਣੇ, ਕਿੱਥੇ ਕੀ ਲਿਖਿਆ ਹੈ। ਅਕਬਰ ਨੇ ਵੀ ਕਈ ਵਾਰ ਇਹ ਗੁਰੂ ਸਾਹਿਬ ਜੀ ਦਾ ਪ੍ਰਭਾਵ ਕਬੂਲਿਆ, ਉਹਨੇ ਆ ਕੇ ਉਹਨੇ ਵੀ ਬੜੇ ਸਵਾਲ ਜਵਾਬ ਕਹੇ। ਹਰ ਗੱਲੋਂ ਗੁਰੂ ਅਰਜਨ ਦੇਵ ਪੂਰੇ ਉਤਰੇ। ਤੇ ਜਦੋਂ ਲਾਹੌਰ ਗਏ, ਕਹਿਣ ਲੱਗੇ, ਚੰਦੂ, ਅੱਜ ਇਹ ਦੁਨੀਆ ਨੂੰ ਮੈਂ ਦੱਸ ਦੂੰਗਾ ਕਿ ਜਿੰਨਾ ਮਰਜ਼ੀ ਜ਼ਬਰ ਕਰ, ਮੇਰੇ ਕੋਲ ਇੰਨਾ ਸਬਰ ਹੈ, ਤੇਰਾ ਜ਼ਬਰ ਹੀ ਹਾਰ ਜੂਗਾ। ਤੇ ਸੱਚ ਇਹ ਹੈ ਕਿ ਜ਼ਬਰ ਹਾਰਿਆ, ਸਬਰ ਜਿੱਤਿਆ। ਤੇ ਗੁਰਮੁਖੋ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਡੇਰਾ ਸਾਹਿਬ ਉਹ ਲਾਹੌਰ ਦੀ ਧਰਤੀ ਤੇ ਸ਼ਹੀਦ ਹੋਏ। ਤੇ ਗੁਰੂ ਕੀਆਂ ਸੰਗਤਾਂ ਨੇ ਜਦੋਂ ਦੂਜਾ ਸਾਲ ਆਇਆ ਤੇ ਲਾਹੌਰ ਦੀ ਧਰਤੀ ਤੇ ਛਬੀਲਾਂ ਲਾਈਆਂ, ਉਹ ਦੱਸ ਦਿੱਤਾ ਚੰਦੂ ਨੂੰ ਕਿ ਚੰਦੂ, ਉਦੋਂ ਚੰਦੂ ਜਿਉਂਦਾ ਸੀਗਾ ਜਦੋਂ ਦੂਜੀ ਵਾਰ ਯਾਦ ਮਨਾਈ ਗਈ ਸੀ ਨਾ ਲਾਹੌਰ 'ਚ ਦੂਸਰੇ ਸਾਲ, ਤੇ ਜਦੋਂ ਛਬੀਲਾਂ ਲੱਗੀਆਂ ਠੰਡੇ ਪਾਣੀ ਦੀਆਂ ਤੇ ਉਹਦੀ ਮਾਂ ਮਰ ਗਈ ਜਿਉਂਦੇ ਦੀ ਕਿ ਮੈਂ ਤਾਂ ਇੰਨੀ ਅੱਗ ਵਰਤਾਈ ਹੈ ਤੇ ਇਹਦੇ ਗੁਰੂ ਕੇ ਜਿਹੜੇ ਸਿੱਖ ਨੇ ਉਹ ਠੰਡ ਵਰਤਾ ਰਹੇ ਨੇ। ਇੱਕ ਪਾਸੇ ਜ਼ਬਰ, ਇੱਕ ਪਾਸੇ ਸਬਰ ਅੱਜ ਵੀ ਚੱਲਦਾ ਆ ਰਿਹਾ, ਅੱਜ ਵੀ। ਤੇ ਉਹੋ ਹੀ ਜਿਹੜਾ ਇਤਿਹਾਸ ਫਿਰ ਉੱਨੀ ਸੌ ਚੁਰਾਸੀ ਚ ਬਣਿਆ, ਜ਼ਬਰ ਵਾਲਿਆਂ ਨੇ ਸਬਰ ਤੋੜ ਦਿੱਤਾ। ਨਿੱਕੇ ਨਿੱਕੇ ਬੱਚੇ ਇੱਕ ਜੂਨ ਨੂੰ, ਆ ਪਰਸੋਂ ਇੱਕ ਮਾਂ, ਹਾਲੇ ਮਾਂ ਪਿਓ ਜਿਉਂਦੇ ਐ, ਹਾਲੇ ਦਾਦੀ ਦਾਦਾ ਜਿਉਂਦੇ ਨੇ, ਜਿਹੜੇ ਫੇਸਬੁੱਕ ਤੇ ਵਿਖਾ ਰਹੇ ਨੇ, ਉਹ ਕਹਿੰਦੇ ਸਾਡੇ ਪੋਤਰੇ ਨੂੰ ਸਾਡੀ ਨੂੰਹ ਮਰੀ ਪਈ ਸੀ, ਗੋਲੀ ਮਾਰ ਦਿੱਤੀ ਉਹਨੂੰ, ਤੇ ਬੱਚਾ ਆਸੇ-ਪਾਸੇ ਘੁੰਮ ਰਿਹਾ ਸੀ ਕਿ ਮੈਂ ਮਾਂ ਦਾ ਦੁੱਧ ਪੀਵਾਂ, ਤੇ ਫੌਜ ਨੇ ਫੜ ਕੇ ਦੋਵਾਂ ਲੱਤਾਂ ਤੋਂ ਆਸ ਦੋਵਾਂ ਵਿਚਕਾਰੋਂ ਬੱਚੇ ਨੂੰ ਪਾੜ ਦਿੱਤਾ।
ਵਾਹਿਗੁਰੂ।
ਇਵੇਂ ਭੈਣਾਂ ਨਾਲ ਹੋਇਆ, ਬਜ਼ੁਰਗਾਂ ਨਾਲ ਹੋਇਆ, ਜਿਹੜੇ ਸਹਿਕਦੇ ਸੀ ਗੋਲੀ ਮਾਰ ਕੇ ਸਰੋਵਰ 'ਚ ਸੁੱਟ ਦਿੰਦੇ ਸੀ। ਐਸਾ ਮੁਕਾਬਲਾ ਜਿਹੜਾ ਚਾਰ ਸੌ ਸਾਲ ਬਾਅਦ ਉਹ ਗੱਲ ਦੁਹਰਾਈ ਗਈ। ਔਰ ਇਹਨਾਂ ਗੱਲਾਂ ਤੋਂ ਕਈਆਂ ਥਾਵਾਂ ਤੇ ਅਰਦਾਸ ਨਹੀਂ ਕਰਨ ਦਿੰਦੇ, ਪਾਠ ਨਹੀਂ ਕਰਨ ਦਿੰਦੇ। ਨਹੀਂ ਜੀ, ਅਸੀਂ ਜੂਨ ਦਾ ਮਹੀਨਾ ਨਹੀਂ ਮਨਾਉਣ ਦੇਣਾ, ਅਸੀਂ ਜੂਨ ਦੇ ਮਹੀਨੇ ਤੋਂ ਡਰਦੇ ਹਾਂ। ਕਿਉਂ? ਕਿਉਂਕਿ ਅਸੀਂ ਕਾਣੇ ਹਾਂ, ਅਸੀਂ ਆਪ ਉਹਨਾਂ ਪਾਰਟੀਆਂ ਦੇ ਆਗੂ ਹਾਂ। ਇਸ ਕਰਕੇ ਉਦੋਂ ਦੀ ਜ਼ਾਲਮ ਸਰਕਾਰ ਨੇ ਇਹ ਸਾਰਾ ਕੁਝ ਕੀਤਾ। ਛੇ ਜੂਨ ਤੱਕ ਪਾਠ ਕਰੋ ਰੋਜ਼, ਕਿਉਂਕਿ ਦਸ ਹਜ਼ਾਰ ਬੱਚਾ, ਬੀਬੀ, ਬਜ਼ੁਰਗ ਦਿੱਲੀ ਵਿੱਚ ਟਾਇਰ ਪਾ ਕੇ ਸਾੜੇ ਗਏ। ਹਰਿਮੰਦਰ ਸਾਹਿਬ ਦੇ ਵਿੱਚ ਸਰੋਵਰ ਦੇ ਵਿੱਚ ਖੂਨੋ ਖੂਨ ਹੋ ਗਿਆ। ਹਰਿਮੰਦਰ ਸਾਹਿਬ ਤਿੰਨ ਦਿਨ ਪ੍ਰਕਾਸ਼ ਨਹੀਂ ਹੋਇਆ। ਇਹਨਾਂ ਕੋ ਉਹਨਾਂ ਗੰਦ ਪਾਇਆ, ਜੋੜੇ ਲੈ ਕੇ ਅੰਦਰ ਗਏ। ਪਰ ਹਰਿਮੰਦਰ ਸਾਹਿਬ ਦੀ ਇੱਕ ਖਾਸੀਅਤ ਹੈ, ਜਿਵੇਂ ਜਿਵੇਂ ਜ਼ੁਲਮ ਹੁੰਦਾ ਹੈ ਸੰਗਤ ਦੁੱਗਣੀ ਹੁੰਦੀ ਹੈ।
ਵਾਹਿਗੁਰੂ।
ਅੱਠ ਵਾਰ ਜ਼ੁਲਮ ਹੋਇਆ ਹੈ, ਅੱਠ ਵਾਰ ਹਰਿਮੰਦਰ ਸਾਹਿਬ ਦੇ ਜਿਹੜਾ ਹੈ ਕਬਜ਼ਾ ਹੋਇਆ, ਅੱਠ ਵਾਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਚੁੱਕਿਆ ਗਿਆ। ਪਰ ਜਿਵੇਂ ਜਿਵੇਂ ਹੁਣ ਦੇਖੋ ਮੱਥਾ ਟੇਕਣ ਨੂੰ ਥਾਂ ਮਿਲਦੀ ਹੈ, ਕੋਈ ਟਾਈਮ ਮਿਲਦਾ ਹੈ? ਪੰਜ ਪੰਜ ਘੰਟੇ ਲਾਈਨ 'ਚ ਲੱਗਣਾ ਪੈਂਦਾ ਹੈ। ਦਰਬਾਰ ਹੀ ਐਸਾ ਹੈ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਸਿਫਤੀ ਦਾ
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ। ਅੱਜ ਦੇ ਦਿਨ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭਣ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਓ, ਜਲ ਪਾਣੀ ਦੇ ਲੰਗਰ ਛਕ ਕੇ ਜਾਣੇ। ਇੱਕ ਵਾਰੀ ਸਾਰੇ ਜਪੋ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਹਿ ਆਇਓ, ਸੰਕਟ ਜੋਨ ਗਰਭ ਨਹਿ ਆਇਓ।
ਸੰਕਟ ਜੋਨ ਗਰਭ ਨਹਿ ਆਇਓ, ਸੰਕਟ ਜੋਨ ਗਰਭ ਨਹਿ ਆਇਓ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨ।